ਮੈਂ ਕਿਹਾ ਲੱਭਿਆ ਨਹੀਂ ਹੱਲ ਕੋਈ, ਸਵਾਲ ਵੱਡੇ ਕਰ ਲੇ, ਮੱਤ ਨੀਵਿਆਂ ਤੋਂ ਉੱਠੀ ਉਹਨੇ ਖਿਆਲ ਵੱਡੇ ਕਰ ਲਏ। ਮੇਰੀ ਰੂਹ ਨਾਲ ਪੱਕੇ ਕਰਾਰ ਸੀ ਉਹਦੇ ਤੇ ਸਾਂਝ ਉਹਦੇ ਨਾਲ ਮੇਰੀ ਮਾਂ ਤੱਕ ਸੀ। ਉਹਨੇ ਸਾਹਾਂ ਤੇ ਲਿਆ ਕੇ ਛੱਡਤਾ ਪਿਆਰ ਜਿਹਦੇ ਨਾਲ ਆਖਰੀ ਸਾਹ ਤੱਕ ਸੀ। ਉਹਦੀ ਜ਼ਿੰਦਗੀ ਦੇ ਵਿੱਚ ਰੌਣਕਾਂ ਆਈਆਂ, ਮੇਰੇ ਵੱਲ ਰੌਸ਼ਨੀ ਜੱਗ ਨਹੀਂ ਰਹੀ ਸੀ। ਉਹਦਾ ਫੈਸਲਾ ਸੀ ਮੈਥੋਂ ਵੱਖ ਹੋਣਾ, ਕਿਸੇ ਪਾਸੋਂ ਮਜਬੂਰੀ ਲੱਗ ਨਹੀਂ ਰਹੀ ਸੀ। ਉਹ ਖੁਦਾ ਤੂੰ ਮੇਰੀ ਸੁਣੀ ਨਹੀਂ ਕਦੇ, ਨੱਕ ਰਗੜਦਾ ਮੱਥੇ ਟੇਕਦਾ ਰਹਿ ਗਿਆ। ਉਹਦਾ ਸ਼ਗਨ ਵਿਆਹ ਦੋਵੇਂ ਇਕੱਠੇ ਹੋ ਗਏ, ਮੈਂ ਅੱਖਾਂ ਭਰ ਕੇ ਦੇਖਦਾ ਰਹਿ ਗਿਆ। ਕੱਚੀ ਜ਼ਬਾਨ ਤੇ ਝੂਠੇ ਵਾਅਦੇ ਨਿਕਲੇ, ਉਹਦੇ ਹੱਥਾਂ ਦੀ ਮਹਿੰਦੀ ਗਵਾਹ ਹੋ ਗਈ। ਉਹ ਰਾਜੀ ਰਵੇ ਫਰਿਆਦ ਆ ਮੇਰੀ, ਭਾਵੇਂ ਮੇਰੀ ਜ਼ਿੰਦਗੀ ਤਬਾਹ ਹੋ ਗਈ। ਸਾਰੇ ਚਾਵਾਂ ਨੂੰ ਮਿੱਧ ਕੇ ਤੁਰ ਗਈ, ਕਾਂ ਡੋਲੀ ਵਾਲੀ ਰੂਹ ਤੇ ਚਾੜ ਕੇ ਗਈ ਆ। ਦਿਲ ਦੇ ਵਿੱਚ ਫਿਰ ਅੱਗ ਲੱਗੀ, ਮੇਰੇ ਸੁਪਨਿਆਂ ਨੂੰ ਉਹ ਜਾੜ ਕੇ ਗਈ ਆ। ਫਿਰ ਘਰ ਤੋਂ ਭੱਜਿਆ, ਠੇਕੇ ਵੱਜਿਆ, ਠੇਕੇ ਬੋਤਲ ਚੱਕ ਲਈ ਬਈ, ਸਾਰੀ ਬੋਤਲ ਮੂੰਹ ਨੂੰ ਲਾ ਲਈ, ਗਲਾਸੀ ਪਾਸੇ ਰੱਖਤੀ ਬਈ। ਉਹਨੂੰ ਨਜ਼ਰ ਨਹੀਂ ਆਉਂਦਾ, ਵਾਅਦਾ ਮੇਰਾ ਪੱਕਾ ਮਨ ਬਣਾ ਲਿਆ ਬਈ। ਫਿਰ ਚੱਕਿਆ।